ਸੋਨੂ ਜੀ, ਕੀ ਕੰਮ ਕਰਦੇ ਹੋ?
ਮੈਂ ਲੇਬਰ ਤੇ ਆਪਣਾ ਕੰਮ ਕਰਦਾ ਜੀ।
ਕਿੱਦਾਂ ਦੇਖਦੇ ਹੋ, ਹੁਣ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਚੁਣਾਵ ਆ ਰਹੇ ਹੈ, ਕਿੱਦਾਂ ਦਾ ਐਮਪੀ ਤੁਸੀਂ ਮੰਗਦੇ ਹੋ?
ਹਾਂਜੀ ਹਾਂਜੀ। ਅਸੀਂ ਜਿਹੜਾ ਐਮਪੀ ਮੰਗਦੇ ਹਾਂ, ਜਿਹੜਾ ਸ਼ਹਿਰ 'ਚ ਕੰਮ ਕਰਦਾ, ਜਿਹੜਾ ਸ਼ਹਿਰ 'ਚ ਕੰਮ ਕਰਦਾ ਹੋਵੇ ਜੀ, ਲੋਕਾਂ ਬਾਰੇ ਸੋਚਦਾ ਹੋਵੇ, ਤੇ ਅਸੀਂ ਕੋਈ ਨਵਾਂ ਹੀ ਚਿਹਰਾ ਦੇਖਣਾ ਚਾਹੁੰਦੇ ਹਾਂ ਜੀ। ਤੇ ਜੇ ਅਸੀਂ ਨਵੇਂ ਚਿਹਰੇ ਦੀ ਗੱਲ ਕਰੀਏ, ਸ਼ਹਿਰ 'ਚ ਸਾਡੇ ਗਾਂਧੀ ਜੀ ਨੇ, ਕਾਂਗਰਸ 'ਚ ਨੇ ਜੀ। ਅਸੀਂ ਬੀਜੇਪੀ ਤੋਂ ਕੁਝ ਨਹੀਂ ਲੈਣਾ, ਕਾਂਗਰਸ ਤੋਂ ਕੁਝ ਨਹੀਂ ਲੈਣਾ। ਅਸੀਂ ਉਹ ਦੇਖਣਾ ਚਾਹੁੰਦੇ ਹਾਂ ਕਿ ਉਹ ਜਿਹੜੇ ਸ਼ਹਿਰ 'ਚ ਕੰਮ ਕਰਦੇ ਆ, ਜਿਵੇਂ ਉਹ ਰੇਲਵੇ ਦੀ ਲਾਈਨ ਲੈ ਕੇ ਆਏ ਜੀ, ਪਾਸਪੋਰਟ ਦਫ਼ਤਰ ਲੈ ਕੇ ਆਏ ਜੀ, ਤੇ ਇੱਕ ਦੋ ਹੋਰ ਕੰਮ ਹੈ ਜੀ। ਮੈਂ ਇੱਕ ਚੀਜ਼ ਹੋਰ ਉਹਨਾਂ ਨੂੰ ਕਹਿਣਾ ਚਾਹੁੰਦਾ, ਜੇ ਉਹ ਜੇ ਆ ਜੰਨੇ ਆ, ਕਿ ਜਿਹੜੀ ਇਹ ਸ਼ਹਿਰ 'ਚ ਦੋ ਚੀਜ਼ਾਂ ਬਹੁਤ ਖਰਾਬ ਹੋ ਰਹੀਆਂ ਨੇ ਜੀ, ਇੱਕ ਪਾਣੀ ਦੀ ਵਿਵਸਥਾ ਜੀ ਤੇ ਇੱਕ ਸੜਕਾਂ ਦੀ ਜੀ। ਜੇ ਨਹਿਰੀ ਪਾਣੀ ਸਾਨੂੰ ਪਟਿਆਲੇ ਨੂੰ ਮਿਲ ਜਾਵੇ ਤੇ ਇਹ ਆਉਣ ਵਾਲੇ ਅੱਗੇ ਵੀ ਆ ਸਕਦੇ ਨੇ ਜੀ।
ਕੀ ਨਾਮ ਹੈ ਜੀ?
ਸੁਰਿੰਦਰ ਸਿੰਘ।
ਜੀ, ਕਿੱਦਾਂ ਦੇਖਦੇ ਹੋ, ਹੁਣ ਲੋਕ ਸਭਾ ਦੇ ਚੁਣਾਵ ਆ ਗਏ, ਇੱਕ ਤਰੀਕ ਵੋਟ ਪੈ ਜਾਣੀ ਹੈ, ਕਿੱਦਾਂ ਦਾ ਐਮਪੀ ਚਾਹੀਦਾ?
ਹਾਂਜੀ ਹਾਂਜੀ। ਐਮਪੀ ਵਧੀਆ ਚਾਹੀਦਾ ਜੀ, ਜਿਹੜਾ ਕੰਮ ਕਰੇ, ਵਿਕਾਸ ਕਰੇ ਪਟਿਆਲੇ ਦਾ, ਪਟਿਆਲੇ ਵਾ ਜਨਤਾ ਬਾਰੇ ਸੋਚੇ।
ਕਿੱਦਾਂ ਇਦਾਂ ਦਾ ਐਮਪੀ ਕਿੱਦਾਂ ਕਿੱਥੋਂ ਮਿਲੂਗਾ, ਕਿੱਦਾਂ ਮਿਲੂਗਾ ਉਹ?
ਦੇਖੋ ਜੀ, ਇਮਾਨਦਾਰ ਹੋਵੇ, ਜਿਹੜਾ ਗਰੀਬਾਂ ਦੇ ਹੱਕ ਬਾਰੇ ਸੋਚੇ, ਗਰੀਬਾਂ ਦੇ ਦੁੱਖ ਸੁੱਖ ਦੇ ਵਿੱਚ ਖੜੇ, ਠੀਕ ਹੈ ਨਾ ਜੀ। ਇਹੋ ਜਿਹਾ ਉਮੀਦਵਾਰ ਅਸੀਂ ਸੋਚਦੇ ਹਾਂ ਜੀ, ਜਿਹੜਾ ਆਵੇ ਵਧੀਆ ਆਵੇ, ਬੇਦਾਗ।
ਮਹਾਰਾਣੀ ਪਰਨੀਤ ਕੌਰ ਰਹੇ ਹੈ ਕਾਂਗਰਸ ਦੇ ਉਮੀਦਵਾਰ, ਐਮਪੀ ਰਹੇ ਹੋਏ ਹੈ, ਤੇ ਕੀ ਲੱਗਦਾ ਉਹਨਾਂ ਨੇ ਕੰਮ ਕੁਮ ਨਹੀਂ ਕਰਾਏ ਕੁਝ?
ਹਾਂਜੀ ਹਾਂਜੀ। ਕੰਮ ਜੇ ਕਰਾਏ ਹੁੰਦੇ ਤਾਂ ਜੀ ਦੇਖੋ, ਹਵਾ ਜਿਹਦੀ ਚੱਲਦੀ ਆ ਉਹਦਾ ਆਪੇ ਆਪ ਸ਼ੋ- ਸ਼ੋਰ ਪੈ ਜਾਂਦਾ ਹੈ, ਠੀਕ ਹੈ ਨਾ ਜੀ।
ਆਮ ਆਦਮੀ ਪਾਰਟੀ ਦੀ ਵੀ ਸਰਕਾਰ ਬਣੀ, ਕੀ ਲੱਗਦਾ ਕੁਝ ਕੰਮ ਹੋਏ?
ਆਮ ਆਮ ਪਾਰਟੀ ਸਰਕਾਰ ਕਦੇ ਕਿਸੇ ਨੂੰ ਆ ਕੇ ਪੁੱਛਿਆ ਨਹੀਂ ਹੈਗਾ, ਉਲਟਾ ਬੇਰੋਜ਼ਗਾਰ ਜ਼ਿਆਦਾ ਵਧਾਤੀ ਹੈ, ਠੀਕ ਹੈ ਨਾ। ਤੁਹਾਡੇ ਸਾਹਮਣੇ ਹੀ ਦੇਖ ਲਓ, ਤੁਸੀਂ ਉਰੇ ਪਟਿਆਲੇ 'ਚ ਰਹਿੰਦੇ ਹੋ, ਪਟਿਆਲੇ ਦੀ ਨਿਊਜ਼ ਕਵਰ ਕਰਦੇ ਹੋ, ਆ ਬੱਸ ਸਟੈਂਡ ਦਾ ਤੁਸੀਂ ਦੇਖ ਲਓ ਪਹਿਲਾਂ, ਹਜ਼ਾਰਾਂ ਬੰਦੇ ਬੇਰੋਜ਼ਗਾਰ ਕਰਤੇ। ਅਸੀਂ ਤਾਂ ਸੋਚਦੇ ਹਾਂ ਵੀ ਜਿਹੜਾ ਅਗਰ ਰੋਜ਼ਗਾਰ ਲਾਵੇ ਬੰਦੇ ਨੂੰ। ਅੱਜ ਕੱਲ੍ਹ ਤਾਂ ਵੈਸੇ ਹੀ ਬੇਰੋਜ਼ਗਾਰ ਹੋਏ ਫਿਰਦੇ ਨੇ ਲੋਕ, ਬਾਹਰ ਦੇ ਬੰਦੇ ਉਰੇ ਆ ਕੇ ਨੌਕਰੀਆਂ ਲੱਗ ਰਹੇ ਨੇ, ਬੇਰੋਜ਼ਗਾਰ ਉਰੇ ਦੇ ਬੰਦੇ ਬੇਰੋਜ਼ਗਾਰ ਹੋ ਰਹੇ ਨੇ।
ਕੀ ਨਾਮ ਭਾਈ ਆਪਣਾ?
ਮੇਰਾ ਰੋਹਿਤ ਕਪੂਰ ਹੈ ਜੀ।
ਲੋਕ ਸਭਾ ਦੇ ਇਲੈਕਸ਼ਨ ਇੱਕ ਤਰੀਕ ਨੂੰ ਹੋ ਰਿਹਾ, ਕਿਹੜਾ ਕਿਹੜੀ ਕਿਹੜੀ ਪਾਰਟੀ ਦਾ ਵੋਟ ਪਾਉਣਗੇ?
ਵੋਟ ਤਾਂ ਦੇਖੋ ਜੀ, ਇਸ ਟਾਈਮ ਜ਼ਿਆਦਾ ਜ਼ੋਰ ਤਾਂ ਗਾਂਧੀ ਜੀ ਕਾ ਹੀ ਹੈ, ਡਾਕਟਰ ਗਾਂਧੀ ਦਾ। ਕੰਮ ਵੀ ਉਹਨਾਂ ਨੇ ਕਾਫੀ ਕਰੇ ਹੈ, ਵੈਸੇ ਵੀ ਪਬਲਿਕ ਨਾਲ ਲੋਕਲ ਪਰਸਨਲੀ ਖੁਦ ਕਾਫੀ ਜੁੜੇ ਹੋਏ ਹੈ ਉਹ। ਤੇ
ਪੰਜ ਸਾਲ ਮਹਾਰਾਣੀ ਪਰਨੀਤ ਕੌਰ ਐਮਪੀ ਰਿਹਾ, ਕਿਆ ਕਦੇ ਆ ਕੇ ਮਿਲਿਆ, ਕਦੇ ਕੰਮ ਕੀਤਾ ਕੋਈ ਪਟਿਆਲੇ ਦਾ?
ਨਹੀਂ ਖੈਰ, ਮਾਰਕੀਟ 'ਚ ਪਬਲਿਕ ਨੂੰ ਪਬਲਿਕ ਤੇ ਕਦੀ ਮਿਲੇ ਨਹੀਂ ਪਬਲਿਕਲੀ, ਲੇਕਿਨ ਡਾਕਟਰ ਗਾਂਧੀ ਖੁਦ ਪਬਲਿਕਲੀ ਕਾਫੀ ਮਿਲੇ ਆ। ਉਹ ਪਹਿਲਾਂ ਤੋਂ ਹੀ ਪਰਸਨਲ ਕਾਫੀ ਲੋਕਾਂ ਨਾਲ ਜੁੜੇ ਰਹੇ ਹੈ, ਕਰੇ ਹੈ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਜਸਵੀਰ ਜੀ, ਕੀ ਕੰਮ ਕਰਦੇ ਹੋ?
ਮੇਰਾ ਮੋਬਾਈਲਾਂ ਦਾ ਕੰਮ ਹੈ, ਮੋਬਾਈਲ ਸ਼ੋਪ ਹੈ ਜੀ।
ਸਰ, ਕਿੱਦਾਂ ਦੇਖਦੇ ਹੋ, ਦੋ ਹਜ਼ਾਰ ਚੌਵੀ ਦੀ ਚੋਣ ਚੁਣਾਵ ਆ ਗਏ ਲੋਕ ਸਭਾ ਦੇ, ਕਿੱਦਾਂ ਦਾ ਐਮਪੀ ਤੁਸੀਂ ਮੰਗਦੇ?
ਮੇਨ ਗੱਲ ਜੇ ਕਹੀਏ ਨਾ, ਐਮਪੀ ਹੋਣਾ ਚਾਹੀਦਾ ਜਿਹੜਾ ਲੋਕਾਂ ਨੂੰ ਮੇਨ ਸੋਚੇ, ਸਮਝੇ ਤੇ ਵਿਚਰੇ ਉਹਨਾਂ ਦੇ ਵਿੱਚ। ਜਿਵੇਂ ਹੁਣ ਆਪਾਂ ਕਹਿ ਦਈਏ, ਹੁਣ ਪੋਲੀਟੀਸ਼ਨ ਨਾ ਇੱਕ ਸਾਰੇ ਖਿਚੜੀ ਜਿਹੀ ਬਣ ਗਈ। ਜਿਹੜੇ ਪਹਿਲਾਂ ਆ ਉਹਦੇ 'ਚ ਹੁੰਦੇ ਸੀ ਕਾਂਗਰਸ 'ਚ ਜਾਂ ਉਹਦੇ 'ਚ, ਉਹ ਚਲੇ ਗਏ ਨੇ ਆਪਣੇ ਬੀਜੇਪੀ 'ਚ ਚਲੇ ਗਏ, ਦੂਜੇ ਵਾਲੇ ਆਮ ਆਦਮੀ ਪਾਰਟੀ 'ਚ ਆ ਗਏ, ਮਤਲਬ ਕਿ ਸਾਰੇ ਐਕਚੁਅਲ 'ਚ ਫਲਕਚੁਏਟ ਹੋ ਚੁੱਕੇ। ਹੁਣ ਮੁੱਕਦੀ ਗੱਲ ਕਰੀਏ ਕਾਂਗਰਸ ਦੀ, ਕਾਂਗਰਸ 'ਚ ਭਾਵੇਂ ਸਾਰਾ ਛੱਡ ਛਡਾ ਤਾਂ ਹੋ ਹੀ ਚੁੱਕਾ, ਪਰ ਉਹਨਾਂ ਦੇ ਜਿਹੜੇ ਮੇਨ ਜਿਹਨੂੰ ਕਹਿੰਦੇ ਸੀ ਧੁਰੰਧਰ ਜਿਹੇ, ਉਹ ਜਿਹੇ ਉਹਨਾਂ ਦੇ ਵਿੱਚ ਬੈਠੇ ਨੇ।
ਜੇ ਹੁਣ ਮੰਨ ਲਓ ਇਸ ਵਾਰ ਆਪਣੇ ਪਟਿਆਲੇ ਦੇ ਵਿੱਚ ਜਿਵੇਂ ਗਾਂਧੀ ਜੀ ਨੇ, ਪਹਿਲਾਂ ਵੀ ਆਪਣੇ ਮੈਂਬਰ ਆਫ ਪਾਰਲੀਮੈਂਟ ਰਹਿ ਚੁੱਕੇ ਨੇ ਉਹ, ਤਾਂ ਕਰਕੇ ਮੇਨ ਮੇਰਾ ਫੋਕਸ ਕਹਿਣ ਦਾ ਮਤਲਬ ਇਹੀ ਹੈ, ਜਿਹੜਾ ਬੰਦੇ ਨੂੰ ਪਹਿਲਾਂ ਐਕਸਪੀਰੀਅੰਸ ਹੈਗਾ, ਕਰ ਚੁੱਕਾ ਹੈ, ਉਹਨੂੰ ਵੋਟ ਪਾ ਕੇ ਤਾਂ ਜ਼ਿਆਦਾ ਗੱਲ ਵਧੀਆ। ਹੁਣ ਜਿਵੇਂ ਆਪਾਂ ਮੰਨ ਲਈਏ ਗਾਂਧੀ ਜੀ ਨੇ ਪਹਿਲਾਂ ਰਹੇ ਨੇ, ਸਾਰੇ ਦੇ ਸ਼ਹਿਰ ਦਾ ਆਪਣਾ ਵਿਕਾਸ ਕੀਤਾ ਹੀ ਹੈ, ਭਾਵੇਂ ਕਿਸੇ ਨੇ ਲੋਕਾਂ ਦੀ ਨਜ਼ਰਾਂ 'ਚ ਆਇਆ ਨਹੀਂ ਆਇਆ, ਅਗਲੇ ਨੇ ਬਿੱਲ ਤਾਂ ਪਾਸ ਤਾਂ ਉਹਨੇ ਹੀ ਕਰਾਇਆ ਨਾ ਆ ਕੇ, ਭਾਵੇਂ ਜਿਹਦੀ ਮਰਜ਼ੀ ਸਰਕਾਰ 'ਚ ਬਣਿਆ ਨਹੀਂ ਬਣੇ। ਹੁਣ ਜਿਵੇਂ ਡਬਲ ਲਾਈਨ ਮੰਨ ਲਓ ਤੁਹਾਡੀ ਰੇਲਵੇ ਦੀ ਹੋ ਗਈ, ਬਿਜਲੀ ਵਾਲੀ ਉਹ ਆ ਗਈਆਂ, ਟ੍ਰੇਨਾਂ ਆ ਗਈਆਂ, ਸਾਰਾ ਕੁਝ ਹੋਇਆ ਤਾਂ ਉਹਦੇ ਟਾਈਮ ਦੇ ਵਿੱਚ ਹੋਇਆ। ਜਿਹੜਾ ਪਾਸਪੋਰਟ ਦਫ਼ਤਰ ਸੀਗਾ, ਅਗਲਾ ਇੱਕ ਵਾਰ ਲੈ ਕੇ ਤਾਂ ਆਏ ਹੀ ਹੈ ਨਾ, ਅਗਲਾ ਸੋਚ ਨਾਲ ਚੱਲ ਰਿਹਾ ਵੀ ਮੈਂ ਇਹ ਕੁਝ ਕਰਨਾ ਹੈ, ਅਗਲਾ ਆਪਣਾ ਫੇਮ ਨਹੀਂ ਲੈ ਕੇ ਆਇਆ। ਜਿਵੇਂ ਆਪਾਂ ਹੁਣ ਆਮ ਆਦਮੀ ਪਾਰਟੀ ਨੂੰ ਮੰਨ ਲਈਏ, ਕੰਮ ਇੱਕ ਕਰਦਾ, ਚੀਜ਼ਾਂ ਦਸ ਐਡਵਰਟਾਈਜ਼ ਕਰਾ ਦਿੰਦਾ, ਉਹ ਚੀਜ਼ ਵਧੀਆ ਨਹੀਂ ਰਹਿੰਦੀ। ਅਗਲਾ ਕਹਿੰਦਾ ਮੈਂ ਕੰਮ ਕੀਤਾ, ਗੱਲ ਖਤਮ ਹੋ ਗਈ। ਹੁਣ ਬੰਦੇ ਨੂੰ ਪਤਾ ਲੱਗੇ।
ਕੀ ਨਾਮ ਹੈ?
ਰਾਜ ਰਾਣੀ ਜੀ।
ਰਾਜਾ ਜੀ, ਕਿੱਥੇ ਰਹਿੰਦੇ ਹੋ?
ਆਹ ਸਰਹੰਦੀ ਬਾਜ਼ਾਰ ਚ ਰਹਿੰਦੇ ਆ ਜੀ।
ਕੀ ਕੰਮ ਕੀ ਕਰਦੇ ਹੋ? ਹਾਊਸ ਵਾਈਫ ਹੋ?
ਨਹੀਂ, ਮੈਂ ਕੰਮ ਕਰਦੀ ਸੀ ਰਜਿੰਦਰਾ ਚ।
ਅੱਛਾ, ਰਿਟਾਇਰਡ ਹੋ?
ਹਾਂਜੀ। ਹਾਂਜੀ, ਰਿਟਾਇਰ।
ਕੀ ਲੱਗਦਾ ਦੋ ਹਜ਼ਾਰ ਚੌਦਾਂ ਦੇ ਚੌਵੀ ਦੇ ਚੁਣਾਵ ਆ ਗਏ, ਲੋਕ ਸਭਾ ਚੁਣਾਵ ਹੈ, ਕਿਹੜੀ ਪਾਰਟੀ ਨੂੰ ਵੋਟ ਪਾਓਗੇ ਤੇ ਕਿੱਦਾਂ ਕਿਹੜੀ ਪਾਰਟੀ ਤੁਹਾਡੇ?
ਬਹੁਤ ਅੱਛੇ। ਅਸੀਂ ਤਾਂ ਦੇਖੋ ਜੀ ਪੂਰੇ ਕਾਂਗਰਸੀ ਆ, ਅਸੀਂ ਤਾਂ ਕਾਂਗਰਸ ਨੂੰ ਵੋਟ ਪਾਣੀ ਹੈ, ਚਾਹੇ ਜਿਹੜਾ ਮਰਜ਼ੀ ਖੜਾ ਹੋਵੇ, ਠੀਕ ਹੈ ਨਾ? ਚਾਹੇ ਸਾਡੇ ਭਾਵੇਂ ਕੋਈ ਹੋਰ ਬੰਦਾ ਵੀ ਖੜਾ ਹੋਏਗਾ, ਅਸੀਂ ਕਾਂਗਰਸ ਨੂੰ ਹੀ ਵੋਟ ਪਾਣੀ ਹੈ। ਇਹ ਉਹਨਾਂ ਨੇ ਕਹਿਣਾ ਉਹ ਹੈਗੇ ਸੀਗੇ ਪਹਿਲਾਂ, ਉਹਨਾਂ ਨੂੰ ਪਾਈ ਸੀ ਵੋਟ, ਕਿਹੜਾ ਨਹੀਂ ਪਾਈ ਸੀ, ਉਹਨਾਂ ਨੂੰ ਪਾਈ ਸੀ।
ਮਹਾਰਾਣੀ ਪਰਨੀਤ ਕੌਰ ਵੀ ਕਾਂਗਰਸ ਦੇ ਵਿੱਚ ਨੇ।
ਹੁਣ ਉਹ ਕੁਝ ਕਰਦੇ ਨਹੀਂ ਹੈਗੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਡਾਕਟਰ ਵਿਸ਼ਵ ਕਪੂਰ ਨਾਮ ਹੈ ਜੀ।
ਭਾਜੀ, ਇਹ ਕਹਿੰਦੇ ਆ ਦੋ ਹਜ਼ਾਰ ਚੌਵੀ ਦੀ ਚੁਣਾਵ ਆ ਰਹੇ ਹੈ, ਚਾਰ ਪਾਰਟੀਆਂ ਦਿੱਗਜ ਖੜੀਆਂ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ, ਅਕਾਲੀ ਦਲ, ਕੀ ਲੱਗਦਾ ਕਿਹੜੀ ਪਾਰਟੀ ਨਾਲ ਤੁਸੀਂ?
ਸਰ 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 ਮੈਂ ਤੁਹਾਨੂੰ ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸਦਾ ਸਰ। ਦੇਖੋ ਸਰ, ਮੈਂ ਜਿਹੜੀ ਪਾਰਟੀ ਦੇ ਨਾਲ ਚੱਲੂੰਗਾ ਜੀ, ਸਰ ਮੈਂ ਦੇਖੋ ਮੈਂ ਇੱਕ ਇਹ ਸੋਚ ਰੱਖ ਕੇ ਚੱਲ ਰਿਹਾ ਸਰ ਕਿ ਦੇਖੋ ਜਿਹੜੀ ਆਪਣੀ ਸੈਂਟਰ ਸਰਕਾਰ ਹੋਏਗੀ ਸਰ, ਤਾਂ ਆਪਾਂ ਨੂੰ ਪੰਜਾਬ ਪਟਿਆਲੇ ਵਿੱਚ ਵੀ ਉਸੇ ਬੰਦੇ ਨੂੰ ਨੋਮੀਨੇਟ ਕਰਨਾ ਚਾਹੀਦਾ ਹੈ, ਉਸ ਨਾਲ ਆਪਣੇ ਪਟਿਆਲੇ 'ਚ ਨੁਹਾਰ ਬਦਲੇਗੀ। ਸਰ ਪਹਿਲਾਂ ਵੀ ਜਦੋਂ ਦੇਖੋ, ਪਹਿਲਾਂ ਬੀਜੇਪੀ ਸਰਕਾਰ ਸੀ, ਉਹਦੇ ਜਿਹੜੇ ਐਮਪੀ ਸੀ ਉਹ ਕਾਂਗਰਸ ਤੋਂ ਸੀਗੇ ਸਰ, ਉਹਦੇ ਨਾਲ ਸਰ ਆਪਾਂ ਨੂੰ ਕੁਝ ਵੀ ਬੈਨੀਫਿਟ ਨਹੀਂ ਹੋਇਆ ਹੈਗਾ। ਜੋ ਆਪਾਂ ਨੂੰ ਬੈਨੀਫਿਟ ਇੱਕ ਆਪਾਂ ਨੂੰ ਅਗਰ ਸੇਮ ਸਰਕਾਰ ਜਿਹੜੀ ਉੱਪਰ ਸੈਂਟਰ 'ਚ ਹੋਵੇ, ਜਿਹੜੀ ਪੰਜਾਬ 'ਚ ਆਏ, ਅਗਰ ਸੇਮ ਸਰਕਾਰ ਹੋਏਗੀ ਤਾਂ ਉਸ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋ ਜਾਏਗਾ। ਤਾਂ ਜਿਹੜੇ ਆਪਾਂ ਦੇਖੋ ਹੁਣ ਆਪਾਂ ਦੇਖ ਸਕਦੇ ਹਾਂ ਕਿ ਜਿਵੇਂ ਹਰਿਆਣਾ ਦੇ ਵਿੱਚ ਦੇਖ ਲਓ ਕਿੰਨੀ ਡਿਵੈਲਪਮੈਂਟ ਹੋਈ ਹੈ, ਤੇ ਯੂਪੀ ਜਾ ਕੇ ਦੇਖ ਲਓ ਇੰਨੀ ਡਿਵੈਲਪਮੈਂਟ ਹੋਈ ਹੈ। ਆਪਣਾ ਪੰਜਾਬ ਇਸੀ ਕਰਕੇ ਪਿੱਛੇ ਪਿਛੜਦਾ ਜਾ ਰਿਹਾ ਕਿਉਂਕਿ ਆਪਾਂ ਅਲੱਗ ਸਰਕਾਰ ਚੁਣ ਲੈਂਦੇ ਹਾਂ ਜਿਹੜੀ ਪਟਿਆਲੇ ਅਲੱਗ ਹੋਏਗੀ, ਸੈਂਟਰ 'ਚ ਅਲੱਗ ਹੋਏਗੀ। ਇਸ ਕਰਕੇ ਆਪਣੀ ਜਿਹੜੀ ਜਿਹੜੀ ਸਰਕਾਰ ਹੈ ਜੇ ਬਰਾਬਰ ਆਉਣੀ ਚਾਹੀਦੀ ਹੈ। ਦੇਖੋ ਮੈਂ ਕਿਸੇ ਦੀ ਸਪੋਰਟ ਨਹੀਂ ਕਰਦਾ, ਮੈਂ ਸਭ ਨੂੰ ਕਹਿੰਦਾ ਸਾਰੇ ਵਧੀਆ ਉਮੀਦਵਾਰ ਹੈ ਜਿਹੜੇ ਵੀ ਖੜੇ ਆ। ਆਪਾਂ ਨੂੰ ਉਹ ਸਰਕਾਰ ਚੁਣਨੀ ਚਾਹੀਦੀ ਜਿਹੜੀ ਸੈਂਟਰ 'ਚ ਆਵੇ ਤੇ ਉਹੀ ਪਟਿਆਲੇ ਦੇ ਵਿੱਚ ਆਵੇ, ਤਾਂ ਉਸ ਨਾਲ ਆਪਣੀ ਜਿਹੜੀ ਪਟਿਆਲੇ ਦੀ ਹੈ ਥੋੜ੍ਹੀ ਆਪਾਂ ਕਹਿੰਦੇ ਇੱਕ ਗ੍ਰੇਸ ਵਧੇਗੀ, ਉਹ ਨੁਹਾਰ ਬਦਲੇਗੀ। ਸਰ ਦੇਖੋ ਮੈਂ ਇਹ ਨਹੀਂ ਕਹਿੰਦਾ ਸਰ, ਦੇਖੋ ਵਿਚੜਿਆ ਸ਼ਹਿਰ ਦੇ ਪਬਲਿਕ ਨਾਲ ਕੋਈ ਕੋਈ ਨਹੀਂ ਆਉਂਦਾ ਹੈਗਾ ਪਬਲਿਕ ਦੇ ਵਿੱਚ ਸਰ, ਸਿਰਫ ਵੋਟਾਂ ਦੇ ਕਰਕੇ ਆਉਂਦੇ ਨੇ, ਉਸ ਤੋਂ ਬਾਅਦ ਕੋਈ ਨਹੀਂ ਦਿਖਦਾ ਹੈਗਾ। ਸਰ ਬਸ ਇੱਕ ਕਹਿਣਾ ਇਹ ਚਾਹੁੰਦਾ ਕਿ ਦੇਖੋ ਜੋ ਆਪਾਂ ਸੈਂਟਰ ਦੀ ਸਰਕਾਰ ਦੇਖੀ, ਜਿਹੜੀ ਸੈਂਟਰ ਜਿਸ ਟਾਈਮ ਸਰਕਾਰ ਚੱਲ ਰਹੀ ਹੈ, ਜਿਵੇਂ ਹੋਰ ਸਾਰੇ ਸਟੇਟਸ ਦੀ ਡਿਵੈਲਪਮੈਂਟ ਹੋਈ ਹੈ, ਤਾਂ ਉਵੇਂ ਅਗਰ ਆਪਣੇ ਪਟਿਆਲੇ ਡਿਵੈਲਪਮੈਂਟ ਹੋ ਜਾਏ ਤਾਂ ਆਪਣੇ ਲਈ ਬਹੁਤ ਵਧੀਆ ਇੱਕ ਚੀਜ਼ ਹੋ ਜਾਏਗੀ।